ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਮੱਝਾਂ ਵਿਖਾਉਣੀਆਂ ਵਾ, ਇੱਕ ਤੋਕੜ ਗੱਬਣ ਚੱਕ ਪਾਸ ਤੇ ਇੱਕ ਮੱਝ ਆ ਤਿਆਰ ਗੱਬਣ ਜਿਹੜੀ ਤੁਹਾਨੂੰ ਦਿਖਾਉਣੀ ਆ। ਬਸ ਤਿਆਰੀ ਜੀ ਆ, ਸੂਣ ਸੂ ਪੈਣਾ ਇਹਨੇ ਜਲਦੀ, ਤੇ ਬਾਕੀ ਕੁਛ ਆ ਹੁਣ ਤੋਂ ਪਹਿਲਾਂ ਹੀ ਜਿਹੜੀਆਂ ਵੇਖ ਗਈਆਂ ਵਾ।
ਖੜਾ ਹਟ ਹਟ। ਹਾਂ,
ਤੇ ਜਿਸ ਤਰ੍ਹਾਂ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਜਿੱਥੋਂ ਵੀ ਪਸ਼ੂ ਲੈਣਾ, ਆਪਣੀ ਚੁਆਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫਿਰ ਪਸ਼ੂ ਖੜਿਆ ਕਰ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ, ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਪਚਵੰਜਾ।
ਠੀਕ ਹੈ ਜੀ।
ਹਾਂਜੀ, ਦੋ ਹੀ ਹੈ।
ਤੇ ਦੋ ਹੀ ਰਹਿ ਗਈਆਂ ਫਿਰ ਹੁਣ, ਬਾਹਰਲਾ ਜੋੜਾ ਵਿਕਿਆ ਵਾ?
ਉਹ ਵੀ ਗਿਆ ਜੀ, ਉਹ ਗਾਈ ਕੱਲ੍ਹ ਦੀ ਵਿਕੀ ਆ, ਲੈਣ ਹੀ ਨਹੀਂ ਆਈ ਝੋਟੀ, ਅੱਜ ਲੈਂਦੀ ਵੇਗੀ ਵੀ।
ਅੱਛਾ ਅੱਛਾ, ਗੱਬਣ ਝੋਟੀ ਹੀ ਆ ਵੀ ਹੁਣ ਤੋਂ ਪਹਿਲਾਂ ਵਿਕੀ ਹੈ ਨਾ।
ਹਾਂਜੀ
ਤੇ ਹੁਣ ਇੱਕ ਗੱਬਣ ਮੱਝ ਤੇ ਇੱਕ ਤੋਕੜ ਗੱਬਣ ਰਹਿ ਗਈ ਹੈ ਨਾ।
ਹਾਂਜੀ,
ਤੇ ਸ਼ੁਰੂਆਤ ਫਿਰ ਇੱਥੋਂ ਹੀ ਕਰ ਲਈਏ।
ਇਹ ਤੋਂ ਕਰ ਲਓ। ਇਹ ਸੂਬੂ ਭਾਈ ਅੱਜ ਜਾਂ ਸਵੇਰ ਤੱਕ
ਹੋ ਸਕਦਾ ਜਦੋਂ ਤੱਕ ਵੀਡੀਓ ਪੈਣੀ ਉਦੋਂ ਤੱਕ ਸੂ ਪਏ ਸ਼ਾਇਦ।
ਸੂਬੇ। ਹਾਂਜੀ
ਤੋਰ ਦੋ ਫਿਰ ਇਹਨੂੰ। ਤੇ ਥਾਣੇ ਦੇ ਕਿਹੜੀ ਲਾਗੇ ਤੋਂ ਦੇਖ ਸਕਦੇ ਜੇ। ਬਾਕੀ ਇਹ ਆ ਵੀ ਅਜੇ ਸੁੰਦੇ ਸੁੰਦੇ ਹਵਾਨਾ ਇਹਨੇ ਜੇ ਹੋਰ ਭਰ ਜਾਣਾ ਵਾ, ਥਣਾ ਥਣਾ 'ਚ ਦੁੱਧ ਪਾਉਣਾ ਵਾ, ਅਜੇ ਕੁਛ ਵੱਟ ਵੁੱਟ ਹਵਾਨੇ 'ਚ ਹੈਗੇ ਆ।
ਭਾਈ, ਢਿੱਲ ਢੁੱਲ ਚੰਗੀ ਆ, ਦੁੱਧ ਝੋਟੀ ਕੱਢਦੀ ਰਹੀ ਦੁੱਧ ਬਾਰਾਂ ਕਿਲੋ
ਕਿੰਨਾ ਕੁ ਦੁੱਧ ਵਿੱਚ ਹੀ ਚਵਾ ਦਿੰਦੀ ਹੈ?
ਦੁੱਧ ਭਾਜੀ। ਘਰ ਵਾਲੀ ਅਸੀਂ ਕਿਹੜੀ ਚੋਈ ਆ, ਥਣ ਅਸੀਂ ਟਿੱਪ ਕੇ ਲਿਆਂਦੇ।
ਹਾਂਜੀ।
ਘਰ ਵਾਲਿਆਂ ਨੇ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਕਰਦੀ ਰਹੀ, ਬਾਰਾਂ ਕਿਲੋ ਤਾਂ ਵਧੀਆ ਕਰਦੀ ਰਹੀ ਨਾ ਭਾਜੀ।
ਤੇ ਥਣ ਥਣ ਓਕੇ ਪਾਸ ਆ ਸਾਰੇ?
ਥਣ ਪਾਸ ਕਰਕੇ ਆ ਰਹੀ ਨਾ
ਠੀਕ ਆ, ਚਲੋ ਫਿਰ ਲੈ ਜਾ।
ਬਾਨੀ ਚੰਗੀ ਭਾਜੀ, ਢਿੱਲ ਢੁੱਲ ਚੰਗੀ ਭਾਜੀ ਥੱਲੇ।
ਅਜੇ ਢਿੱਲਾ ਢੁੱਲਾ ਹੈਗੀਆਂ ਹਵਾਨੇ 'ਚ, ਇਹਨੇ ਸਾਰੀਆਂ ਢਿੱਲਾਂ ਕੱਢ ਜਾਣੀਆਂ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਭਾਜੀ ਵੇਖ ਲਓ ਜਿੱਦਾਂ ਵੇਖ ਲਓ, ਸਾਹ ਢਿੱਲਾ ਢੁੱਲਾ ਸਾਹ ਭਰਦੀਆਂ ਨੇ ਥਾਣਾ ਦਾ ਐ, ਕੋਈ ਭੂਰ ਛੱਟਾ ਥਣ ਘਾਟ ਵਾਦੀ ਆਪਣੀ ਫੁੱਲ ਗਰੰਟੀ ਭਾਜੀ।
ਹਾਂਜੀ ਹਾਂਜੀ, ਠੀਕ ਆ।
ਦੇ ਦਈਏ ਭਾਈ ਇਹ ਸੱਠ ਦੀ
ਵੇਖ ਲਓ, ਕੋ ਕਰਦੀ ਹੈ ਛੋਟ ਛਾਟ,
ਦੱਸ ਦੋ। ਚੰਗੀ ਝੋਟੀ ਤਾਜੀ ਸੂਣਾ, ਸੂਆ ਤੀਜਾ ਸੂਣਾ ਹੁਣ।
ਹਜ਼ਾਰ ਛੱਡ ਦਈਏ।
ਛਪੰਜਾ ਹਜ਼ਾਰ ਦੀ ਭਾਈ ਹਾਂ ਨਹੀਂ ਦਵਾਂਗੇ। ਵੇਖ ਲਓ ਚਮੜੀ ਪਤਲੀ ਚਮੜੀ ਦੀ ਆ।
ਅੱਛਾ, ਅਠਵੰਜਾ ਦੀ ਦੇ ਦੋਗੇ।
ਹਾਂ ਹਾਂਜੀ,
ਠੀਕ ਹੈ ਜੀ। ਤੇ ਹੁਣ ਆ ਕਿੰਨੇ ਚਿਰ ਦੀ ਚੈੱਕ ਪਾਸ ਆ?
ਚੈੱਕ ਪਾਸ ਆਪਾਂ ਕੱਲ ਵੀ ਵੇਚਿਆ, ਮਾਲ ਵੇਚਿਆ ਚੁੱਕ ਤੋਕਣਾ ਕੱਢਣਾ।
ਹਾਂਜੀ,
ਵੀਡੀਓ ਆਪਾਂ ਡਾਕਟਰ ਕੋਲ ਉਸੇ ਬਣਾਈ ਹੋਵੇ, ਅੱਜ ਵੀ ਚੈੱਕ ਕਰਾਈ ਉਹ ਬਣਾ ਹੋ ਗਿਆ।
ਠੀਕ ਹੈ ਜੀ, ਉਹ ਦੇਖ।
ਚੈੱਕ ਅੱਜ ਵੀ ਕਰਾਈ ਆ।
ਠੀਕ ਆ।
ਮੇਰਾ ਵੀਰ ਛੇ ਮਹੀਨੇ ਦੀ ਗੱਭਣਿਆ, ਵੀਡੀਓ ਮੇਰਾ ਵੀਰ ਪਹਿਲਾਂ ਪਵਾ ਲਏ, ਆਪਣੇ ਘਰ ਜਾ ਕੇ ਫੇਰ ਪੰਜਾਂ ਨੂੰ ਚੈੱਕ ਕਰਾ ਲਏ ਭਾਵੇਂ।
ਅੱਛਾ
ਠੀਕ ਨਾ ਭਾਈ? ਗਾਂ ਕਿਤੇ ਡੰਗਰ ਦਾ ਪਤਾ ਨਹੀਂ ਤਾਂ ਮੇਰੇ ਘਰ ਪੰਜਾਂ ਦਿਨਾਂ ਤੱਕ ਹਰ ਇੱਕ ਡੰਗਰ ਦੀ ਗਰੰਟੀ ਮੇਰੀ।
ਅੱਛਾ, ਤੋਕੜਾ ਗੱਬਣਾ ਦੀ ਹਨਾ।
ਹਾਂ, ਤੋਕੜਾ ਗੱਭਣਾ ਜੀ।
ਠੀਕ ਹੈ।
ਤੇ ਇਹਦੇ ਵੀ ਮਿਲਕ ਵੇਨ ਇੱਕ ਵਾਰੀ ਦੇਖ ਸਕਦੇ, ਡੇਅਰੀ ਚੋਂ ਮੱਝ ਆਈ ਆ।
ਡੇਅਰੀ ਜੋ ਮੱਝ ਆਈ ਆ, ਦੁੱਧ ਹੁਣ ਹੋਊਗਾ ਕੋਈ ਛਿਆਂ ਦੇ ਲੱਗ ਜਾਵੇ, ਕੋਈ ਪੰਜਾਂ ਦੇ ਲੱਗ ਜਾ ਕੇ ਦੁੱਧ ਹੋ ਜੇ।
ਅੱਛਾ, ਪੰਜ ਛੇ ਕਿਲੋ ਹੈਗਾ।
ਹਾਂਜੀ, ਪੰਜ ਛੇ ਕਿਲੋ ਦੁੱਧ ਥਾਣ।
ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਸੱਜੇ ਤੇ ਭਾਈ ਡੇਅਰੀ ਵਾਲੀਆਂ ਮੱਝਾਂ ਤੁਹਾਨੂੰ ਪਤਾ ਇਹਦੇ ਤੇਰਾਂ ਚੌਦਾਂ ਕਿਲੋ, ਇਹਨੇ ਵੀ ਚੌਦਾਂ ਕਿਲੋ ਪੰਦਰਾਂ ਚੋਂ ਆਇਆ ਵਾ।
ਠੀਕ ਆ।
ਹਾਂ, ਇਹ ਭਾਈ ਨੇ ਹੁਣ ਜਿੰਨਾ ਮਾਲ ਆਉਂਦਾ ਤੇ ਸੂਆ ਜਿੰਨੀਆਂ ਹੁੰਦੀਆਂ ਇਹਨਾਂ ਸਾਰੀਆਂ ਸਿਆਲ ਦੁੱਧ ਨਾਲ ਗਰਮੀ ਸੂਣਾ।
ਹਾਂਜੀ,
ਜਿਹੜਾ ਕੱਦ ਕੱਦ ਪੂਰਾ ਵੱਡੀ ਮੱਝ ਆ।
ਚਲੋ ਲੈ ਜਾ ਫਿਰ। ਉਸ ਤਰ੍ਹਾਂ ਇਹ ਆ ਵੀ ਬੇਲ ਚੰਗੀ, ਇਹ ਆ ਵੀ ਗਰਮੀਆਂ 'ਚ ਗਾਂ ਇਹਨਾਂ ਨੇ ਦੁੱਧ ਦੇਈ ਜਾਣਾ ਫੇਰ, ਸਾਰੀਆਂ ਗਰਮੀਆਂ ਦੁੱਧ ਚਵਾਉਣੀਆਂ।
ਇਹਨਾਂ ਭਾਈ ਨੇ ਸਿਆਲ ਦੁੱਧ ਦੇਣਾ, ਗਰਮੀਆਂ ਸੂਣਾ ਇਹਨਾਂ ਨੇ। ਇਹਨੂੰ ਹੁਣ ਛੇਵਾਂ ਲੱਗਾ ਜੇ, ਇਹਨੂੰ ਆ ਤਿੰਨ ਚਾਰ ਦਿਨ ਹੋ ਗਏ ਛੇਵੇਂ ਲੱਗੇ ਨੂੰ।
ਛੇਵਾਂ ਮਹੀਨਾ ਲੱਗਾ ਹੀ ਆ ਜੀ। ਪੰਜਾਂ ਕੁ ਦੀ ਗੱਭਣ ਆ ਤੇ ਪੰਜਾਂ ਦਾ ਪੰਜ ਕਿਲੋ ਹੀ ਦੁੱਧ ਮੰਨ।
ਛਿਆਂ ਪੰਜਾਂ ਨੂੰ, ਹਾਂ ਤੁਸੀਂ ਪੰਜਾਂ ਦੀ ਪੂਰੀ ਪ੍ਰੋਪਰ ਪੰਜਾਂ ਦੀ ਚੈੱਕ ਪਾਸ ਆ।
ਠੀਕ ਆ, ਠੀਕ ਆ।
ਛਿਆਂ ਛੇਵਾਂ ਲੱਗਾ ਜੀ ਉਹਦਾ। ਵੀਡੀਓ ਬਣੀ ਆਪਣੇ ਕੋਲ, ਜਿਹੜਾ ਵੀਰ ਕਰੂਗਾ ਉਹਨੂੰ ਆਪਾਂ ਵੀਡੀਓ ਸੈਂਡ ਕਰ ਦਾਂਗੇ ਪਹਿਲੋਂ ਸਾਈ ਪਾਉਣ ਤੋਂ।
ਤੇ ਇਹਦਾ ਫਿਰ ਮੁੱਲ
ਇਹ ਵੀ ਦੇ ਦਈਏ ਸੱਠ ਦੀ,
ਸੱਠ ਚੋਂ ਕਰਦੀ ਕਮਾਂਤਨ।
ਇਹ ਵੀ ਭਾਈ ਅਠਵੰਜਾ ਹਜ਼ਾਰ ਦੀ ਦੇਵਾਂਗੇ। ਹਾਂ ਨਹੀਂ, ਹਾਂ ਫੋਨ ਲਾਵੇ ਮੱਝਾਂ ਭਾਜੀ ਚੰਗੀ, ਇਹਦਾ ਫਾਇਦਾ ਜਿੰਨੇ ਵੀਰ ਨੇ ਹੁਣ ਮੰਨ ਲਓ ਗਰਮੀ 'ਚ ਫੇਰ ਸੱਜਰ ਮੱਝ ਪਾਉਣੀ ਆ, ਉਹਦਾ ਇਹ ਫਾਇਦਾ ਇਹਨੇ ਗਰਮੀ 'ਚ ਨੂੰ ਇਸੇ ਪੈਸੇ 'ਚ ਸੌ ਜਣਾ ਦਾ, ਗਰਮੀ 'ਚ ਫੇਰ ਇਸੇ ਪੈਸੇ ਸੱਠ ਮਤਲਬ ਸੌ ਜਣਾ ਦਾ।
ਅੱਛਾ, ਇਹ ਵੀ ਅਠਵੰਜਾ ਹਜ਼ਾਰ ਦੀ। ਚਲੋ ਬਾਕੀ ਕੋਈ ਫੋਨ ਲਾ ਲੇ ਇੱਕ ਵਾਰੀ। ਹਾਂਜੀ ਹਾਂਜੀ ਹਾਂਜੀ। ਤੇ ਇਹ ਆ ਵੀ ਚਲੋ ਅਜੇ ਵੀ ਇਹਨੇ ਘਰ ਦਾ ਚਾਹ ਪਾਣੀ ਦਾ ਸਾਰੀ ਜਾਣਾ ਵਾ।
ਭਾਜੀ ਦੁੱਧ ਸੰਘਣਾ ਦਹੀਂ ਵਰਗਾ, ਪੰਜ ਕਿਲੋ ਦੁੱਧ ਸੰਘਣਾ ਹੋਊ ਦੇਖੋ।
ਠੀਕ ਹੈ ਜੀ।
ਹਾਂ, ਇਹ ਨਹੀਂ ਕੋਈ ਮਾੜੀ ਦੇਸੀ ਆ, ਪੂਰੀ ਪੁੱਠ ਪਿੱਠ ਪੂਰੀ ਪੂਰੀ ਵੱਡੀ ਹੈ।
ਤੇ ਬਾਕੀ ਇਹ ਆ ਵੀ ਚਲੋ ਇੱਥੋਂ ਆਪਣੀ ਕੋਈ ਤਸੱਲੀ ਕਰਕੇ, ਆਪਣੀ ਵੇਚ ਚਾਖ ਕੇ ਪਾਸ ਕਰਕੇ ਦੋਵੇਂ ਮੱਝਾਂ ਖੜੋ ਜੀ।
ਹਾਂ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।